ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਾਂਗੇ ਪੰਜਾਬ ਦੇ ਵਿੱਚ ਡੇਰਾਵਾਦ ਕਿਵੇਂ ਫੈਲ ਰਿਹਾ ਹੈ, ਕਿਵੇਂ ਬਾਬੇ ਲੋਕਾਂ ਨੂੰ ਕਮਲੇ ਕਰਕੇ ਮਗਰ ਲਗਾ ਰਹੇ ਨੇ। ਆਪਣੇ ਪੰਜਾਬ ਦੇ ਵਿੱਚ ਪਿਛਲੇ ਦਿਨੀ ਇੱਕ ਵੀਡੀਓ ਵਾਇਰਲ ਹੋ ਰਹੀ ਸੀ, ਜਿਸ ਵਿੱਚ ਬਾਬਾ ਕਿਸੇ ਨਾਲ ਬਹਿਸ ਕਰ ਰਿਹਾ ਜਾਂ ਹੱਥੋਂ ਪਾਈ ਹੋਣ ਦੀ ਕੋਸ਼ਿਸ਼ ਕਰ ਰਿਹਾ। ਉਹ ਬਹੁਤ ਹੀ ਮਸ਼ਹੂਰ ਬਾਬਾ, ਮੈਂ ਨਾਮ ਨਹੀਂ ਲੈਣਾ ਚਾਹੁੰਦਾ। ਉਸ ਬਾਬੇ ਦੀ ਵੀਡੀਓ ਦੇਖੀ ਤਾਂ ਉਸ ਵੀਡੀਓ ਵਿੱਚ ਲੱਗ ਰਿਹਾ ਸੀ ਕਿ ਉਹ ਕਿਸੇ ਔਰਤ ਨੂੰ ਉਂਗਲ ਕਰਕੇ ਦਿਖਾ ਰਿਹਾ ਹੈ ਤੇ ਧਮਕੀ ਭਰੀ ਕੋਈ ਗੱਲ ਕਹਿ ਰਿਹਾ। ਆਡੀਓ ਜ਼ਿਆਦਾ ਕਲੀਅਰ ਨਹੀਂ ਸੀ, ਤੁਸੀਂ ਸਾਰਿਆਂ ਨੇ ਵੀਡੀਓ ਵੇਖੀ ਹੋਣੀ ਹੈ। ਕਿਵੇਂ ਲੋਕ ਆਪਣੇ ਪੰਜਾਬ ਦੇ ਡੇਰਿਆਂ ਵੱਲ ਨੂੰ ਹੋ ਗਏ, ਕਿਵੇਂ ਲੋਕ ਆਪਣੇ ਇੰਨੇ ਜ਼ਿਆਦਾ ਮਗਰ ਕਿਉਂ ਲੱਗ ਜਾਂਦੇ ਆ ਡੇਰਿਆਂ ਦੇ। ਇਹ ਪਿਛਲੇ ਕਈ ਸਮੇਂ ਤੋਂ ਡੇਰਾਵਾਦ ਚੱਲ ਰਿਹਾ, ਤੁਹਾਨੂੰ ਸਾਰੇ ਡੇਰਿਆਂ ਦਾ ਪਤਾ ਹੈ, ਆਪਾਂ ਚੰਗਾ ਮਾੜਾ ਕਿਸੇ ਨੂੰ ਅੱਜ ਨਹੀਂ ਬੋਲਣਾ। ਇੱਕ ਬਾਬਾ ਜਿਹੜਾ ਜਿਸ ਦੀ ਵੀਡੀਓ ਸਾਹਮਣੇ ਆਈ ਸੀ, ਕਾਫੀ ਵਾਇਰਲ ਹੋਈ ਸੀ, ਵੀ ਉਹ ਪਾਸਪੋਰਟਾਂ ਤੇ ਸਾਈਨ ਮਾਰਦਾ ਤੇ ਵੀਜ਼ੇ ਲਵਾਉਂਦਾ। ਉਹ ਵੀਜ਼ੇ ਤਾਂ ਲੱਗਣੇ ਕੀ ਸੀਗੇ, ਉਹ ਕੁੜੀ ਆਈ ਹੈ ਜਿਸ ਦੇ ਪਾਸਪੋਰਟ ਤੇ ਸਾਈਨ ਬਾਬੇ ਨੇ ਕੀਤੇ ਸੀ, ਉਸਦੇ ਵੀਜ਼ੇ ਤਾਂ ਲੱਗਣੇ ਕੀ ਸੀ, ਉਸਦੀਆਂ ਤਿੰਨ ਰਿਫਿਊਜ਼ਲਾਂ ਆ ਗਈਆਂ। ਤੇ ਬਾਬਾ ਜੀ ਖੁਦ ਵੀ ਹੁਣ ਕੈਨੇਡਾ ਦਾ ਟੂਰ ਕਰਕੇ ਆਇਆ ਤੇ ਸੁਣਨ ਚ ਆਇਆ ਕਿ ਉੱਥੇ ਵੀ ਯੂ ਐਸ ਏ ਦਾ ਵੀਜ਼ਾ ਬਾਬਾ ਜੀ ਨੇ ਅਪਲਾਈ ਕੀਤਾ ਸੀ ਤੇ ਉਹ ਵੀ ਰਿਫਿਊਜ਼ ਕਰਤਾ, ਉਹਨਾਂ ਨੇ ਰਿਜੈਕਟ ਕਰਤਾ। ਤਾਂ ਤੁਸੀਂ ਆਪ ਸੋਚੋ, ਜਿਹੜੇ ਬਾਬੇ ਦਾ ਆਪਦਾ ਵੀਜ਼ਾ ਨਹੀਂ ਆਇਆ ਜਾਂ ਤੁੱਕੇ ਤੇ ਹੁੰਦੇ ਆ ਗੱਲਾਂ ਜ਼ਿਆਦਾ, ਆਪਾਂ ਨੂੰ ਪਤਾ ਹੀ ਹੈ। ਜੇਕਰ ਬੰਦੇ ਕੋਲੇ, ਕਿਸੇ ਵੀ ਬੰਦੇ ਕੋਲੇ ਜਾਂ ਮੇਰੇ ਕੋਲੇ ਸੌ ਬੰਦਾ ਆਉਂਦਾ, ਸੌ ਚੋਂ ਤੀਹ ਨਹੀਂ ਚਾਲੀ ਬੰਦਿਆਂ ਦਾ ਕੁਦਰਤੀ ਆਪਣੇ ਆਪ ਹੀ ਕੰਮ ਹੋ ਜਾਣਾ, ਤਾਂ ਉਸ ਤੇ ਬਾਬਾ ਜੀ ਦਾ ਨਾਮ ਬਣ ਜਾਂਦਾ ਹੈ ਕਿ ਹਾਂ ਜੀ ਹਾਂ, ਬਾਬਾ ਜੀ ਨੇ ਤੀਹ ਜਾਂ ਚਾਲੀ ਬੰਦਿਆਂ ਦਾ ਕੰਮ ਕਰਵਾਤਾ। ਪਰ ਉਹ ਜਿਹੜੇ ਪਿੱਛੇ ਗਿਣਤੀ ਸੱਠ ਜਣਿਆਂ ਦੀ ਰਹਿ ਜਾਂਦੀ ਹੈ, ਉਹਨਾਂ ਦਾ ਕੋਈ ਜ਼ਿਕਰ ਨਹੀਂ ਕਰਦਾ, ਕਿਉਂਕਿ ਇੱਥੇ ਚੱਲਦੀ ਦਾ ਨਾਮ ਹੀ ਗੱਡੀ ਹੈ। ਜਿਹੜੀ ਚੀਜ਼ ਨੂੰ ਆਪਾਂ ਕਹਿੰਦੇ ਜ਼ਿਆਦਾ ਭੜਕੀਲਾ ਜਾਂ ਚੱਕਵਾਂ ਚੀਜ਼ ਜਾਂ ਉਹ ਕਹਿ ਦਿੰਦੇ ਆ, ਤਾਂ ਲੋਕ ਉਸੇ ਮਗਰ ਹੀ ਜ਼ਿਆਦਾ ਲੱਗਦੇ ਆ। ਤਾਂ ਇਹ ਚੀਜ਼ ਡੇਰਾਵਾਦ ਆਪਣੇ ਪੰਜਾਬ 'ਚ ਕਿਉਂ ਵੱਧ ਰਿਹਾ, ਮੇਨ ਮੋਟਿਵ ਮੇਰਾ ਗੱਲ ਕਰਨ ਦਾ ਇਹੀ ਸੀ ਵੀ ਆਪਣੇ ਲੋਕ ਇੰਨਾ ਜ਼ਿਆਦਾ ਇਹਨਾਂ ਬਾਬਿਆਂ ਮਗਰ ਕਿਉਂ ਲੱਗ ਰਹੇ ਆ, ਨਾਲੇ ਕਿੰਨੇ ਬਾਬਿਆਂ ਦੀ ਅਸਲੀਅਤ ਸਾਹਮਣੇ ਆ ਗਈ ਨਿਊਜ਼ਾਂ ਵਿੱਚ। ਜਿਹੜਾ ਇੱਕ ਬਾਬਾ ਹੁੰਦਾ ਜਾਂ ਫੱਕਰ ਫਕੀਰ ਹੁੰਦਾ, ਉਸ ਨੂੰ ਦੁਨੀਆ ਨਾਲ ਕੋਈ ਲੈਣਾ ਦੇਣਾ ਨਹੀਂ ਹੁੰਦਾ। ਉਹ ਦੁਨਿਆਵੀ ਚੀਜ਼ਾਂ ਤੋਂ ਦੂਰ ਭੱਜਦੇ ਹੁੰਦੇ, ਜਿਵੇਂ ਪੈਸਾ, ਮੋਹ, ਲੜਾਈ ਝਗੜਾ, ਸਭ ਚੀਜ਼ਾਂ ਤੋਂ ਦੂਰ ਹੀ ਰੱਖਦੇ ਆ। ਪਰ ਅੱਜ ਕੱਲ੍ਹ ਦੇ ਬਾਬਿਆਂ ਦਾ ਸਿਸਟਮ ਬਦਲ ਗਿਆ, ਕਿਉਂਕਿ ਅੱਜ ਕੱਲ੍ਹ ਦੇ ਬਾਬੇ ਨਾਲੇ ਤਾਂ ਬ੍ਰਾਂਡਡ ਕੱਪੜੇ ਪਾਉਂਦੇ ਆ, ਨਾਲੇ ਟੂਰ ਲਾਉਂਦੇ ਆ ਬਾਹਰਲੇ ਦੇਸ਼ਾਂ ਦੇ, ਪੈਸਾ ਵੀ ਉਹਨਾਂ ਕੋਲੇ ਵਾਧੂ ਆ। ਪੈਸਾ ਕਿੱਥੋਂ ਆਉਂਦਾ? ਸੰਗਤ ਤੋਂ। ਉਹੀ ਪੈਸਾ ਬਾਬੇ ਸਿੰਗਰਾਂ ਦੇ ਉੱਤੋਂ ਦੀ ਘੁਮਾ ਘੁਮਾ ਕੇ ਗੁੱਟੀਆਂ ਮਾਰਦੇ ਆ। ਤੇ ਬਾਕੀ ਰਹਿੰਦੀ ਗੱਲ ਜਿਹੜੀ ਪੂੰਜੀ ਤੋਂ ਬਾਅਦ ਬਾਬਿਆਂ ਨੇ ਇੱਕ ਨਵਾਂ ਤਰੀਕਾ ਲੱਭਿਆ ਹਿੱਟ ਹੋਣ ਦਾ, ਕਹਿ ਲਓ। ਮੇਰੀ ਗੱਲ ਕਈਆਂ ਨੂੰ ਚੰਗੀ ਨਹੀਂ ਲੱਗੇਗੀ, ਚੁਭੂਗੀ, ਵੀ ਅੱਜ ਕੱਲ੍ਹ ਦੇ ਜਿਹੜੇ ਸਿੰਗਰ ਹੈ ਇਹਨਾਂ ਵਿੱਚ ਬਾਬਿਆਂ ਨੂੰ ਹਿੱਟ ਕਰਨ 'ਚ ਸਿੰਗਰਾਂ ਦਾ ਬਹੁਤ ਵੱਡਾ ਹੱਥ ਹੈ ਜਾਂ ਡੇਰਾਵਾਦ ਨੂੰ ਵਧਾਉਣ ਵਿੱਚ ਸਿੰਗਰਾਂ ਦਾ ਬਹੁਤ ਵੱਡਾ ਹੱਥ ਹੈ। ਤੁਸੀਂ ਸਾਰੇ ਜਾਣੂ ਹੋ ਕਿਵੇਂ ਪੰਜਾਬੀ ਸਿੰਗਰ ਇਹਨਾਂ ਡੇਰਿਆਂ ਤੇ ਜਾ ਕੇ ਗਾਉਂਦੇ ਨੇ, ਇਹਨਾਂ ਡੇਰਿਆਂ ਦੀ ਮਹਿਮਾ ਕਰਦੇ ਨੇ, ਤਾਂ ਉਹਨਾਂ ਨੂੰ ਫੋਲੋਅਰ ਜਿਹੜੇ ਉਹਨਾਂ ਦੇ ਫੈਨ ਨੇ ਤਾਂ ਉਹ ਵੀ ਉਹਨਾਂ ਡੇਰਿਆਂ ਤੇ ਜਾਂਦੇ ਨੇ। ਕਿਉਂਕਿ ਓਬਵੀਅਸ ਜਿਹੀ ਗੱਲ ਹੈ, ਜੇ ਕੋਈ ਸਿੰਗਰ ਹੈ ਜਾਂ ਕੋਈ ਮਾਡਲ ਹੈ, ਉਹ ਕਿਸੇ ਵੀ ਡੇਰੇ ਤੇ ਜਾਊਗਾ ਜਾਂ ਕੋਈ ਵੀ ਚੀਜ਼ ਕਰੂਗਾ ਤਾਂ ਉਸ ਨੂੰ ਦੇਖ ਕੇ ਉਸਦੇ ਚਾਹਣ ਵਾਲੇ ਉਹ ਚੀਜ਼ ਨੂੰ ਰਿਪੀਟ ਕਰਨਗੇ ਹੀ ਕਰਨਗੇ। ਤਾਂ ਬਾਬਿਆਂ ਨੂੰ ਸੌਖਾ ਤਰੀਕਾ ਲੱਭਿਆ ਹੋਇਆ, ਨਾਲੇ ਤਾਂ ਬਾਬਿਆਂ ਨੇ ਅਖਾੜਾ ਲਗਵਾ ਦਿੱਤਾ, ਨਾਲੇ ਬੱਲੇ ਬੱਲੇ ਹੋ ਗਈ, ਨਾਲੇ ਫੇਮ ਹੋ ਗਈ ਤੇ ਨਾਲੇ ਸੰਗਤ ਵਿੱਚ ਵਾਧਾ ਹੋ ਗਿਆ। ਤੇ ਓਨਾ ਹੀ ਫਾਇਦਾ ਸਿੰਗਰਾਂ ਨੂੰ ਹੈ, ਨਾਲੇ ਤਾਂ ਅਖਾੜੇ ਮਿਲਣ ਲੱਗ ਗਏ, ਨਾਲੇ ਫੇਮ ਮਿਲ ਗਈ ਤੇ ਨਾਲੇ ਬਾਬਾ ਜੀ ਤੋਂ ਪੈਸੇ ਮਿਲ ਗਏ। ਉਹ ਪੈਸੇ ਕਿਹੜੇ ਹੁੰਦੇ ਆ? ਜਿਹੜੀ ਆਪਣੇ ਵਰਗੀ ਭੋਲੀ ਭਾਲੀ ਸੰਗਤ ਡੇਰਿਆਂ ਤੇ ਜਾ ਜਾ ਆਪਣੇ ਦਸਵੰਧ ਨੂੰ ਕੱਢ ਕੇ ਚੜਾਉਣੇ ਆ, ਉਹੀ ਪੈਸਿਆਂ ਨਾਲ ਅਖਾੜੇ ਲੱਗਦੇ ਨੇ, ਉਹੀ ਪੈਸਿਆਂ ਨਾਲ ਬਾਬੇ ਬ੍ਰਾਂਡਡ ਸੂਟ ਪਾਉਂਦੇ ਨੇ, ਉਹੀ ਪੈਸਿਆਂ ਨਾਲ ਗੁੱਟੀਆਂ ਜਿਹੜੀਆਂ ਸਟੇਜਾਂ ਤੇ ਸਿੱਟੀਆਂ ਜਾਂਦੀਆਂ। ਤਾਂ ਤੁਸੀਂ ਆਪ ਦੇਖੋ, ਜਿਹੜੇ ਬੰਦਿਆਂ ਨੂੰ ਮਾਇਆ ਨਾਲ ਮੋਹ ਹੈ, ਉਹ ਬੰਦੇ ਕਿਵੇਂ ਇੱਕ ਰੱਬ ਰੂਪੀ ਹੋ ਸਕਦੇ ਨੇ ਜਾਂ ਕਿੱਦਾਂ ਉਹ ਫੱਕਰ ਹੋ ਸਕਦੇ ਨੇ। ਜਿਹੜੇ ਫੱਕਰ ਬੰਦੇ ਹੁੰਦੇ ਸੀ ਨਾ, ਪਹਿਲਾਂ ਵਾਲੇ ਜ਼ਮਾਨਿਆਂ 'ਚ ਬਹੁਤ ਫਕੀਰ ਹੋਏ ਆ ਜਾਂ ਪੁਰਾਣੇ ਡੇਰਿਆਂ ਦੇ ਬਹੁਤ ਵਧੀਆ ਫਕੀਰ ਹੋਏ ਆ, ਪਰ ਆਪਣੇ ਲੋਕਾਂ ਦੀ ਇਹ ਕਮੀ ਰਹੀ ਹੈ, ਜਿਹੜੇ ਬੰਦੇ ਫਕੀਰ ਹੁੰਦੇ ਸੀ ਉਹ ਉਹ ਫੱਕਰ ਬੰਦੇ ਰੱਬ ਨੂੰ ਧਿਆਉਂਦੇ ਸੀ ਤੇ ਰੱਬ ਦੀ ਰਜ਼ਾ ਵਿੱਚ ਰਹਿੰਦੇ ਸੀ। ਪਰ ਆਪਣੇ ਲੋਕਾਂ ਨੇ ਉਹਨਾਂ ਫੱਕਰਾਂ ਨੂੰ ਹੀ ਰੱਬ ਮੰਨ ਲਿਆ ਤੇ ਮੇਨ ਜਿਹੜਾ ਇੱਕ ਰੱਬ ਸੀ, ਇੱਕ ਓੰਕਾਰ ਕਹਿੰਦੀ ਆ ਗੁਰਬਾਣੀ, ਸਭ ਦਾ ਮਾਲਕ ਇੱਕ ਆ ਜਿਹੜਾ, ਉਸ ਨੂੰ ਭੁਲਾ ਕੇ ਇਹਨਾਂ ਅਖੌਤੀ ਜਾਂ ਨਕਲੀ ਬਾਬਿਆਂ ਦੇ ਮਗਰ ਲੱਗ ਗਏ ਤੇ ਡੇਰਾਵਾਦ ਨੂੰ ਇੰਨਾ ਜ਼ਿਆਦਾ ਵੱਡਾ ਕਰ ਦਿੱਤਾ ਕਿ ਅੱਜ ਦੀ ਘੜੀ ਕੋਈ ਭੂਤਾਂ ਕੱਢ ਰਿਹਾ, ਕੋਈ ਕ੍ਰਿਸਚਨ ਧਰਮ 'ਚ ਵੀ ਹੈਗੇ ਆ ਬਹੁਤ, ਸਿੱਖ ਧਰਮ 'ਚ ਵੀ ਬਹੁਤ ਹੈ, ਹੋਰ ਕਈ ਧਰਮਾਂ 'ਚ। ਮੈਂ ਕਿਸੇ ਧਰਮ ਨੂੰ ਮਾੜਾ ਨਹੀਂ ਕਹਿੰਦਾ, ਪਰ ਮਾੜਾ ਉਹਨਾਂ ਨੂੰ ਕਹਿਣਾ ਜਿਹੜੇ ਪਖੰਡ ਕਰਦੇ ਆ। ਹਰੇਕ ਪਿੰਡ 'ਚ ਕਿੰਨੇ ਬਾਬੇ ਬੈਠੇ ਆ ਜਿਹੜੇ ਸਿਰ ਘੁਮਾਉਂਦੇ ਆ ਤੇ ਸਿਰ ਘੁਮਾ ਕੇ ਕਿੰਨੇ ਹੀ ਲੋਕਾਂ ਨੂੰ ਉਹ ਠੱਗਦੇ ਆ। ਬਹੁਤ ਠੱਗੀਆਂ ਮੂਹਰੇ ਆਉਂਦੀਆਂ, ਤੁਸੀਂ ਸਾਰੇ ਹੀ ਜਾਣੂ ਹੋ। ਤਾਂ ਆਪਾਂ ਮਿਲ ਕੇ ਜਾਗਰੂਕ ਕਰੀਏ ਆਪਦੀ ਸੁਸਾਇਟੀ ਨੂੰ, ਆਪਦੀਆਂ ਘਰ ਦੀਆਂ ਔਰਤਾਂ ਨੂੰ, ਕਿਉਂਕਿ ਜ਼ਿਆਦਾਤਰ ਇਹਨਾਂ ਦੇ ਜਾਲ ਵਿੱਚ ਔਰਤਾਂ ਹੀ ਫਸਦੀਆਂ ਜਾਂ ਜਾਂ ਫਿਰ ਉਹ ਬੰਦੇ ਫਸਦੇ ਆ ਜਿਹੜੇ ਥੱਕੇ ਟੁੱਟੇ ਹੁੰਦੇ ਆ ਹਰ ਪਾਸਿਆਂ ਤੋਂ, ਤਾਂ ਉਹਨਾਂ ਨੂੰ ਕੋਈ ਸਹਾਰਾ ਨਹੀਂ ਮਿਲਦਾ, ਤਾਂ ਇਹ ਬਾਬੇ ਉਹਨਾਂ ਨੂੰ ਆਪਣੀਆਂ ਗੱਲਾਂ ਵਿੱਚ ਲੈ ਲੈਂਦੇ ਨੇ ਤੇ ਸਾਰਾ ਕੁਝ ਲੁੱਟ-ਪੁੱਟ ਕੇ ਗਾਂਹ ਜਾਂਦੇ ਨੇ। ਧੰਨਵਾਦ। ਬਾਕੀ ਜੇ ਤੁਸੀਂ ਚਾਹੁੰਦੇ ਹੋ ਆਪਾਂ ਇਦਾਂ ਦੇ ਮੁੱਦਿਆਂ ਤੇ ਹੋਰ ਗੱਲਬਾਤ ਕਰੀਏ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜੇਕਰ ਇਸ ਵੀਡੀਓ ਨੂੰ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਫੋਲੋ ਕਰ ਲਓ। ਆਪਾਂ ਇਦਾਂ ਦੇ ਵੀਡੀਓਜ਼ ਹੋਰ ਲਿਆਉਂਦੇ ਰਵਾਂਗੇ। ਇੱਕ ਲਾਸਟ ਗੱਲ ਰਹਿ ਗਈ, ਜੇਕਰ ਮੇਰੀ ਵੀਡੀਓ 'ਚੋਂ ਕਿਸੇ ਨੂੰ ਕੁਝ ਗਲਤ ਲੱਗਿਆ ਹੋਵੇ ਜਾਂ ਕਿਸੇ ਨੂੰ ਦੁੱਖ ਲੱਗਿਆ ਹੋਵੇ ਤਾਂ ਮੇਰੇ ਵੱਲੋਂ ਮਾਫੀ ਹੈ ਜੀ।